ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਉਮੀਦ ਕਰਦੇ ਜੀ ਸਾਰੇ ਠੀਕ ਹੋਵੋਗੇ। ਆਪਾਂ ਵੀ ਬਿਲਕੁਲ ਠੀਕ ਆ ਜੀ। ਹਰ ਰੋਜ਼ ਦੀ ਤਰ੍ਹਾਂ ਆਪਣੇ ਕੰਮਾਂ ਕਾਰਾਂ ਤੋਂ ਆ ਕੇ ਪਿੰਡ ਦੀ ਸੈਰ ਕਰਨ ਲਈ ਆਏ ਜੀ। ਇਹ ਬੰਦਾ ਸਾਡਾ ਕਿਤੇ 10 ਦਿਨ ਲਈ ਗਾਇਬ ਹੋ ਗਿਆ ਸੀ, ਅੱਜ ਆ ਗਿਆ ਜੀ ਵੀਡੀਓ 'ਚ। ਉਹ ਬੰਦੇ ਨੇ ਫੇਰ ਚੈਲੰਜ ਕੀਤਾ ਕਿ ਅੱਜ ਤੁਸੀਂ ਬਾਤ ਪਾਓ ਤੇ ਤੁਹਾਡੀ ਬਾਤ ਦਾ ਸਹੀ ਮੈਂ ਜਵਾਬ ਦਾਂਗਾ। ਬਾਤ ਇੱਦਾਂ ਜੀ, ਐਸੀ ਕਿਹੜੀ ਚੀਜ਼ ਹੈ ਜਿਹੜੀ ਜੰਮਦਿਆਂ ਸਾਰ ਹੀ ਉੱਡਣ ਲੱਗ ਪੈਂਦੀ ਹੈ, ਪੈਦਾ ਹੁੰਦੇ ਸਾਰ ਹੀ ਉੱਡਣ ਲੱਗ ਪੈਂਦੀ ਹੈ? ਹਾਂਜੀ, ਦੱਸੋ।
ਹਾਂਜੀ ਭਾਜੀ।
ਪੈਦਾ ਹੁੰਦੇ ਸਾਰ ਹੀ ਉੱਡਣ ਲੱਗ ਪੈਂਦੀ ਹੈ।
ਅਫਵਾਹ ਵੀਰੇ।
ਹੈਂ?
ਅਫਵਾਹ।
ਮਤਲਬ ਆਪਣਾ ਜਿੱਦਾਂ ਵੀ।
ਨਹੀਂ ਜੀ, ਗਲਤ ਜਵਾਬ ਹੈ ਜੀ। ਤੁਸੀਂ ਦੱਸੋ ਵੀਰ ਜੀ।
ਅਫਵਾਹ ਹੀ ਆ।
ਤੁਸੀਂ ਵੀਰ ਜੀ? ਸੇਮ ਹੀ ਆ, ਅਫਵਾਹ ਹੀ। ਇਹਨਾਂ ਤਿੰਨਾਂ ਦਾ ਜਵਾਬ ਗਲਤ ਹੈ ਜੀ। ਅਗਰ ਤੁਹਾਨੂੰ ਪਤਾ ਤੇ ਕਮੈਂਟ ਵਿੱਚ ਜ਼ਰੂਰ ਦੱਸਿਓ। ਧੰਨਵਾਦ ਜੀ।